ਇਹ ਰਿਜ਼ਕ ਆ ਸਰ, ਜਿੱਦਣ ਅੰਨਦਾਤੇ ਦਾ ਸਿੱਟਾ ਇਸ ਲੈਵਲ ਦਾ ਹੋ ਗਿਆ, ਜਿਸ ਸਰਕਾਰ ਨੇ ਇਸ ਲੈਵਲ ਦਾ ਸਿੱਟਾ ਕਰਤਾ, ਸਾਰਾ ਸਰਕਾਰ ਕਾਮਯਾਬ ਹੋ ਜੂ, ਕਿਉਂਕਿ ਅੰਨਦਾਤਾ ਜਿਹਨੇ ਸਾਰਾ ਦੇਸ਼ ਪਾਲਿਆ ਹੁਣ ਤੱਕ, ਮੇਰਾ ਅੰਨਦਾਤਾ, ਮੇਰਾ ਕਿਸਾਨ ਕਦੀ ਭੁੱਖਾ ਨਹੀਂ ਮਰਨਾ ਚਾਹੀਦਾ। ਇਹਦੇ ਲਈ ਨਹਿਰਾਂ ਬਣਨੀਆਂ ਚਾਹੀਦੀਆਂ, ਇਹਦੇ ਲਈ ਡੈਮ ਬਣਨੇ ਚਾਹੀਦੇ ਆ। ਅੱਜ ਦਾ ਮੇਰਾ ਰੋਣ ਨਿਕਲ ਗਿਆ ਜਦੋਂ ਤੁਸੀਂ ਆ ਕਣਕ ਦੇ ਸਿੱਟਿਆਂ ਦਾ ਗੁਲਦਸਤਾ ਦਿੱਤਾ ਸਰ। ਇਹ ਰਿਜ਼ਕ ਆ ਸਰ, ਜਿੱਦਣ ਅੰਨਦਾਤੇ ਦਾ ਸਿੱਟਾ ਇਸ ਲੈਵਲ ਦਾ ਹੋ ਗਿਆ, ਜਿਸ ਸਰਕਾਰ ਨੇ ਇਸ ਲੈਵਲ ਦਾ ਸਿੱਟਾ ਕਰਤਾ, ਸਾਰਾ ਸਰਕਾਰ ਕਾਮਯਾਬ ਹੋ ਜੂ, ਕਿਉਂਕਿ ਅੰਨਦਾਤਾ ਜਿਹਨੇ ਸਾਰਾ ਦੇਸ਼ ਪਾਲਿਆ ਹੁਣ ਤੱਕ, ਮੇਰਾ ਅੰਨਦਾਤਾ, ਮੇਰਾ ਕਿਸਾਨ ਕਦੀ ਭੁੱਖਾ ਨਹੀਂ ਮਰਨਾ ਚਾਹੀਦਾ। ਇਹਦੇ ਲਈ ਨਹਿਰਾਂ ਬਣਨੀਆਂ ਚਾਹੀਦੀਆਂ, ਇਹਦੇ ਲਈ ਡੈਮ ਬਣਨੇ ਚਾਹੀਦੇ ਆ, ਇਹਦੇ ਲਈ 24 ਘੰਟੇ ਬਿਜਲੀ ਬਣਨੀ ਚਾਹੀਦੀ ਆ। ਇਹਦੇ ਲਈ 24 ਘੰਟੇ ਬਿਜਲੀ ਆ ਧਰਤੀ ਤੇ ਆਊਗੀ। ਤੁਸੀਂ ਨੋਟ ਰੱਖਿਓ ਕਿੱਦਾਂ ਆਉਂਦੀ ਹੈ, ਮੈਂ ਲੈ ਕੇ ਆਉਂਗਾ। ਜਿਹੜੀ ਬਿਜਲੀ ਉਹ ਤੁਸੀਂ ਦਾ ਬੰਨ ਨਹੀਂ ਲੰਘਦੀ ਸਰ, ਲੰਘਾ ਦਿਆਂਗੇ, ਵੇਖਿਓ ਤੁਸੀਂ ਕੀ ਬਣਨਾ। ਜਦ ਸਾਡਾ ਰਿਜ਼ਕ, ਸਾਡਾ ਅੰਨਦਾਤਾ, ਸਾਡੇ ਬੱਚੇ ਬਾਹਰ ਕਿਉਂ ਜਾਣ? ਸਾਡੇ ਗੰਨੇ ਦਾ ਰੇਟ ਸਹੀ ਹੋ ਜੇ, ਸਾਨੂੰ MSP ਮਿਲ ਜੇ, ਸਾਨੂੰ ਸਬਜ਼ੀਆਂ ਦੇ ਰੇਟ ਸਹੀ ਮਿਲ ਜਾਣ, ਸਾਨੂੰ ਦੁੱਧ ਦਾ ਰੇਟ ਸਹੀ ਮਿਲ ਜੇ, ਤੇ ਸਾਡੇ ਬੱਚੇ ਕੈਨੇਡਾ ਅਮਰੀਕਾ 'ਚ ਕਿਉਂ ਜਾਣ ਜੀ? ਉਹ ਇੱਥੇ ਆਪਣੇ ਵੱਟਣ, ਪੈਸੇ ਵੱਟਣ, ਇੱਥੇ ਆਪਣੇ ਆਰਾਮ ਨਾਲ ਜਾਏ ਕਰਨ। ਇਹਦੇ ਨਾਲ ਦੀ ਧਰਤੀ ਕਿੱਥੇ ਹੈ? ਇਹ ਸਭ ਤੋਂ ਤਗੜੀ ਧਰਤੀ ਹੈ ਜਿੱਥੇ ਆਪਾਂ ਖਲੋਤੇ ਹਾਂ। ਸੋ ਤੁਸੀਂ ਬਹੁਤ ਵੱਡਾ ਗੁਲਦਸਤਾ ਦੇ ਕੇ ਇੱਕ ਵੱਡਾ ਜ਼ਿੰਮੇਵਾਰੀ ਵੀ ਮੈਨੂੰ ਦਿੱਤੀ ਹੈ। ਤੁਹਾਡੀ ਕਿਰਪਾ ਨਾਲ ਜਿੱਦਣ ਲੋਕ ਸਭਾ ਦਾ ਗੇਟ ਲੰਘ ਗਏ, ਇੱਕ ਕੰਮ ਹੋਰ ਵੀ ਕਰਿਓ, ਜਿੱਦਣ ਗਏ ਲੋਕ ਸਭਾ, ਸਾਰੇ ਅੱਜ ਹੀ ਰੱਖ ਲੈਣੇ, ਨਾਲ ਲੈ ਕੇ ਜਾਊਂਗਾ ਗੇਟ ਤੇ, ਉਦੋਂ ਨਾਲ ਲੈ ਕੇ ਜਾਊਂਗਾ ਕਿ ਆਹ ਮੇਰੇ ਕਿਸਾਨ ਦਾ ਗੁਲਦਸਤਾ। ਇਹ ਕਿਸਾਨ ਦਾ ਗੁਲਦਸਤਾ ਜਿਹੜਾ ਜਦੋਂ ਉੱਥੇ ਬੋਲਾਂਗੇ, ਪੂਰੀ ਦੁਨੀਆ ਦੇ punjabi ਦੇਖਣਗੇ। ਦੇ ਨਾਲ ਵਾਲਿਓ, ਤੁਸੀਂ ਖੁਸ਼ ਹੋਵੋਗੇ ਕਿ ਤੁਹਾਡਾ ਕੋਈ ਬੱਚਾ ਜਾ ਕੇ ਉੱਥੇ ਤੁਹਾਡੀ ਗੱਲ ਕਰ ਰਿਹਾ। ਦੇਖਿਓ ਕੀ ਬਣਦਾ। ਤੁਸੀਂ ਪਹਿਲਾਂ ਅਸੈਂਬਲੀ 'ਚ ਵੀ ਦੇਖਿਆ, ਇੱਥੇ ਵੀ ਦੇਖੋਗੇ। ਵੱਡਾ ਕੰਮ ਹੈ ਕਿਉਂਕਿ ਬੜੇ ਬੜੇ ਵੱਡੇ ਲੋਕ ਬੈਠੇ ਹੁੰਦੇ ਉੱਥੇ, ਪਰ ਕੋਈ ਨਹੀਂ, ਸਾਨੂੰ ਵੀ ਮਹਾਰਾਜ ਨੇ, ਬਾਬਾ ਬੁੱਢਾ ਸਾਹਿਬ ਸਾਡੇ ਨਾਲ ਆ, ਸਭ ਤੋਂ ਵੱਡਾ ਸਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਆ। ਬਾਬੇ ਬੁੱਢੇ ਤੋਂ ਕੋਈ ਵੱਡਾ ਨਹੀਂ, ਬਾਕੀ ਸਭ ਚੀਜ਼ਾਂ ਥੱਲੇ ਆ। ਇਸ ਕਰਕੇ ਅਸੀਂ ਉੱਥੇ ਵੀ ਆਪਣੇ ਲੋਕਾਂ ਦੀ, ਆਪਣੇ ਕਿਸਾਨਾਂ ਦੀ, ਆਪਣੇ ਮਿਹਨਤੀ ਨੌਜਵਾਨਾਂ ਦੀ ਲੜਾਈ ਜਿਹੜੀ ਲੜਾਂਗੇ। ਅਜੇ ਰਾਵੀ ਦਰਿਆ ਤੋਂ ਪਾਰ ਤੇ ਪਾਕਿਸਤਾਨ ਦੇ ਕੰਢੇ ਦੇ ਉੱਤੇ ਆਪਣੇ ਭਵਿੱਖ ਬਾਰੇ, ਆਪਣੇ ਬੱਚਿਆਂ ਦੇ ਭਵਿੱਖ ਬਾਰੇ, ਆਪਣੀ ਖੇਤੀ ਦੇ ਭਵਿੱਖ ਬਾਰੇ ਮੀਟਿੰਗ ਕਰ ਰਹੇ ਹਾਂ। ਪਹਿਲਾਂ ਤਾਂ ਜਿੰਨੇ ਤੁਸੀਂ ਇਹਨਾਂ ਪਿੰਡਾਂ ਵਾਲੇ, ਦਰਿਆ ਤੋਂ ਪਾਰ ਜ਼ਮੀਨਾਂ ਵਾਲੇ ਕਿਸਾਨ ਵੀਰ ਆਏ ਹੋ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਹਿਣੀਆਂ। ਮੈਂ ਜਦੋਂ 22 ਤੋਂ ਪਹਿਲਾਂ ਜਦੋਂ ਅਸੀਂ ਪਿੰਡ ਪਿੰਡ ਜਾਂਦੇ ਸੀ, ਪੂਰੇ ਪੰਜਾਬ 'ਚ ਕੰਪੇਨ ਕਰਦੇ ਸੀਗੇ, ਉਦੋਂ ਵੀ ਮੈਂ ਲੋਕਾਂ ਨੂੰ ਕਹਿੰਦਾ ਸੀ ਕਿ ਯਾਰ ਤੁਸੀਂ ਜੇ ਵੋਟ ਪਾਉਣੀ ਆ, ਤੁਹਾਨੂੰ ਵੋਟ ਦਾ ਅਰਥ ਪਤਾ ਹੋਣਾ ਚਾਹੀਦਾ ਕਿ ਕਿੰਨੀ ਕੀਮਤੀ ਹੈ। ਅਸੀਂ ਅਮਰੀਕਾ ਦੇ ਵਿੱਚ ਵੋਟਾਂ ਪੈਂਦੀਆਂ ਦੇਖੀਆਂ, ਕੈਨੇਡਾ ਦੇ ਵਿੱਚ ਦੇਖੀਆਂ। ਇੱਕ ਵਾਰ ਮੈਂ ਕੈਨੇਡਾ ਦੇ ਵਿੱਚ ਮੇਰੇ ਇੱਕ ਦੋਸਤ ਚੀਮਾ ਜੀ ਐਮਐਲਏ ਖੜੇ, ਉਹਨਾਂ ਦਾ ਮੈਂ ਪ੍ਰਚਾਰ ਕਰਦਾ ਸੀਗਾ। ਉੱਥੇ ਜਿਹੜਾ ਉਮੀਦਵਾਰ ਆਉਂਦਾ, ਉਹ ਜਦੋਂ ਉਮੀਦਵਾਰ ਆਉਂਦਾ ਮੀਟਿੰਗ ਕਰਦਾ, ਉੱਥੇ ਏਦਾਂ ਮੀਟਿੰਗਾਂ ਨਹੀਂ ਹੁੰਦੀਆਂ, ਛੋਟੇ ਛੋਟੇ ਹਾਲਾਂ ਦੇ ਵਿੱਚ ਬੜੀਆਂ ਵਧੀਆ ਮੀਟਿੰਗਾਂ ਹੁੰਦੀਆਂ। ਬਬਲੂ ਸਿੱਧੀ ਜੀ ਨੂੰ ਪਤਾ, ਇਹਨਾਂ ਦੀ ਫੈਮਿਲੀ ਸਾਰੀ ਉੱਥੇ ਹੈ। ਤੇ ਜਿਹੜਾ ਉਮੀਦਵਾਰ ਆਉਂਦਾ ਉਹ ਸਾਹਮਣੇ ਸਕਰੀਨ ਲਾਉਂਦਾ ਆਪਣੀ, ਸਕਰੀਨ ਦੇ ਉੱਤੇ ਉਹ ਕਹਿੰਦਾ ਕਿ ਤੁਹਾਡੇ ਸ਼ਹਿਰ ਦੇ ਇੰਨੇ ਮੁੱਦੇ ਆ, ਜੇ ਤੁਸੀਂ ਮੈਨੂੰ ਚੁਣੋਗੇ ਤੇ ਮੈਂ ਤੁਹਾਡੇ ਮੁੱਦੇ ਜਿਹੜੇ ਹੱਲ ਕਰ ਦੂੰਗਾ। ਮੰਨ ਲਓ ਉਹਨੇ ਕਿਹਾ ਕਿ ਸ਼ਹਿਰ ਦੇ 40 ਮੁੱਦੇ ਨੇ, ਮੈਂ ਹੱਲ ਕਰੂੰਗਾ। ਉੱਥੇ 4 ਸਾਲ ਬਾਅਦ ਵੋਟਾਂ ਪੈਂਦੀਆਂ, ਲੋਕ ਵੋਟਾਂ ਪਾਉਂਦੇ ਆ, ਕਾਮਯਾਬ ਹੋ ਜਾਂਦਾ ਬੰਦਾ। ਪਰ ਫਿਰ ਜਦੋਂ ਅਗਲੀਆਂ ਵੋਟਾਂ ਆਉਂਦੀਆਂ, ਉਹੀ ਬੰਦਾ 4 ਸਾਲ ਬਾਅਦ ਆਉਂਦਾ, ਉਹ ਆਪਣਾ ਫਿਰ ਉਹੀ ਸਕਰੀਨ ਲਾਉਂਦਾ। ਉਹ ਕਹਿੰਦਾ ਵੀ ਮੈਂ ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਇਆ ਸੀਗਾ, ਮੈਂ ਤੁਹਾਨੂੰ ਕਿਹਾ ਸੀ ਕਿ ਤੁਹਾਡੇ 40 ਮੁੱਦੇ ਆ, ਮੈਂ 32 ਹੱਲ ਕਰਤੇ ਪਰ 8 ਨਹੀਂ ਹੱਲ ਹੋਏ। ਜਿਹੜੇ 8 ਨਹੀਂ ਹੋਏ ਉਹਦੇ ਉਹ ਕਾਰਨ ਦੱਸਦਾ ਵੀ ਕਿਉਂ ਨਹੀਂ ਹੋਏ। ਉਹ ਕਹਿੰਦਾ ਅੱਗੇ ਜੇ ਮੈਨੂੰ ਤੁਸੀਂ ਵੋਟਾਂ ਪਾ ਦੋਗੇ ਤੇ ਬਾਕੀ ਦੇ 8 ਵੀ ਪੂਰੇ ਹੋ ਜਾਣਗੇ। ਵੋਟ ਦਾ ਇਹ ਅਰਥ ਹੈ। ਇੱਥੇ ਜਿਹੜਾ ਵੋਟ ਦਾ ਅਰਥ ਲੋਕਾਂ ਨੇ ਬਣਾ ਦਿੱਤਾ ਪੋਲੀਟੀਕਲ ਪਾਰਟੀਆਂ ਨੇ, ਸਭ ਤੋਂ ਪੁੱਛਣ ਵਾਲਾ ਹੀ ਨਹੀਂ, ਕੋਈ ਪੁੱਛਦਾ ਹੀ ਨਹੀਂ ਕਿ ਯਾਰ 5 ਸਾਲ ਪਹਿਲਾਂ ਵੀ ਤੁਹਾਨੂੰ ਵੋਟਾਂ ਪਾਈਆਂ ਸੀ, ਤੁਸੀਂ ਕੀ ਕੀਤਾ।
ਉਹ ਤੋਂ ਪਹਿਲਾਂ ਵੀ 5 ਸਾਲ ਪਾਈਆਂ ਸੀ, ਤੁਸੀਂ ਉਦੋਂ ਕੀ ਕੀਤਾ? ਉਹਦੇ ਤੋਂ ਪਹਿਲਾਂ ਵੀ ਪਾਈਆਂ ਸੀ, ਕੋਈ ਨਹੀਂ ਪੁੱਛਦਾ। ਉਹੀ ਲੀਡਰ ਦੁਬਾਰਾ ਆਉਂਦੇ ਆ, ਹੱਥ ਜੋੜਦੇ ਆ। ਇੱਕ ਪਾਸੇ ਤਾਰਾ ਸੋਨੀ ਖੜ ਜਾਂਦੇ ਆ, ਦੂਜੇ ਪਾਸੇ ਕਰਨੈਲ ਸਿੰਘ ਹੋਣੀ ਖੜ ਜਾਂਦੇ ਆ। ਉਹ ਵੋਟਾਂ ਲੈ ਕੇ ਫਿਰ 5 ਸਾਲਾਂ ਬਾਅਦ ਜਿੱਤ ਜਾਂਦੇ। ਇਹ ਤਾਂ ਸਰ ਤੁਹਾਡੀ ਜਾਂ ਸਾਡੀ ਕਿਸਮਤ ਚੰਗੀ ਸੀਗੀ ਕਿ ਇਸ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਬਣਦੀ ਸੀਗੀ। ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਉਣੀ ਸੀ, ਭਗਵੰਤ ਮਾਨ ਜੀ ਨੇ ਪੰਜਾਬ 'ਚ ਅਗਵਾਈ ਕਰਨੀ ਸੀ। ਇਹ ਜਿਹੜੇ ਖਾਨਦਾਨੀ ਪੀੜ੍ਹੀ ਦਰ ਪੀੜ੍ਹੀ ਲੋਕ ਤੁਰੇ ਆਉਂਦੇ ਆ, ਦਾਦਾ ਮੰਤਰੀ ਹੀ, ਪਾਪਾ ਐਮਪੀ ਸੀਗਾ, ਚਾਚਾ ਐਮਐਲਏ ਸੀਗਾ, ਹੁਣ ਕੁੜੀ ਆ, ਹੁਣ ਫਲਾਣਾ ਆ, ਇਹ ਪੀੜ੍ਹੀ ਦਰ ਪੀੜ੍ਹੀ ਕੰਮ ਤੁਰਿਆ ਆਉਂਦਾ ਸੀਗਾ। ਇਹ ਤਾਂ ਮਾਨ ਨੇ, ਇਹ ਤਾਂ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੇ ਪੰਜਾਬ ਚੋਂ ਕੰਮ ਖਤਮ ਕੀਤਾ, ਨਹੀਂ ਤੇ ਉਹੀ ਖਾਨਦਾਨ ਆਈ ਜਾਂਦੇ ਸੀ, ਬਾਦਲ ਕੇ, ਸਿੱਧੂ ਕੇ, ਬਾਜਵੇ, ਬਰਾੜ, ਉਹੀ ਪੰਜ ਸੱਤ ਖਾਨਦਾਨ, ਚਾਹੇ ਅਕਾਲੀਆਂ ਦਾ ਰਾਜ ਚਾਹੇ ਕਾਂਗਰਸ ਦਾ, ਉਹੀ ਆਈ ਜਾਂਦੇ ਸੀਗੇ। ਇਹ ਤੇ ਮਾਨ ਨੇ ਆ ਕੇ ਖਤਮ ਕੀਤਾ। ਤੁਹਾਡੇ ਚੋਂ ਆਏ, ਅਸੀਂ ਤੁਹਾਡੇ ਚੋਂ ਆ। ਹੁਣੇ ਹੀ ਬਾਜਵਾ ਸਾਹਿਬ ਬੋਲ ਕੇ ਗਏ, ਉਹ ਮੈਨੂੰ ਕਹਿੰਦੇ ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋ। ਸਰ ਜਿਸ ਪਾਰਟੀ 'ਚ ਇਹੀ ਕੰਮ ਕਰਦੇ ਆ, ਜਿਸ ਪਾਰਟੀ ਦਾ ਕੌਮੀ ਕਨਵੀਨਰ ਮੋਦੀ ਨੇ ਡਰਦਿਆਂ ਜੇਲ੍ਹ 'ਚ ਦਿੱਤਾ, ਜਿਸ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਭਗਵੰਤ ਮਾਨ ਹੈ, ਸਰ ਉੱਥੇ ਪਰਿਵਾਰਵਾਦ ਵਾਲਾ ਕੋਈ ਸ਼ਬਦ ਨਹੀਂ ਯੂਜ਼ ਕੀਤਾ ਜਾ ਸਕਦਾ। ਇਹ ਗੱਲ ਆਪਣੇ ਦਿਮਾਗ 'ਚ ਰੱਖਿਓ। ਇਸ਼ਾਰਾ ਜਦੋਂ ਆਊਗਾ, ਇਸ਼ਾਰਾ ਕਿ ਪਾਰਟੀ ਵਰਕਰ ਤੇ ਆਊਗਾ ਸਰ, ਇਦਾਂ ਇਸ਼ਾਰੇ ਨਹੀਂ ਆਉਂਦੇ ਪਾਰਟੀ ਜੇ, ਤੁਸੀਂ ਘਬਰਾਓ ਨਾ। ਇਹ ਤਾਂ ਬੱਚਿਆਂ ਨੂੰ ਸਿੱਖਿਆ ਦੇ ਰਹੇ ਆ ਕਿ ਯਾਰ ਲੋਕ ਸੇਵਾ ਕਿੱਦਾਂ ਕਰਨੀ ਹੈ। ਤੁਸੀਂ ਬਾਹਰਲੇ ਦੇਸ਼ਾਂ 'ਚ ਰਹਿੰਦੇ ਹੋ, ਇੱਥੇ ਆ ਕੇ ਦੇਖੋ ਲੋਕਾਂ ਦਾ ਹਾਲ ਕੀ ਹੈ। ਸਰ ਕੁਰਸੀ ਲਈ ਨਹੀਂ ਆਏ, ਕੋਈ ਸ਼ੌਂਕ ਨਹੀਂ ਹੈ ਕੁਰਸੀ ਦਾ, ਕੋਈ ਸ਼ੌਂਕ ਨਹੀਂ ਵੱਡੇ ਵੱਡੇ ਘਰਾਂ ਦਾ, ਵੱਡੀਆਂ ਵੱਡੀਆਂ ਗੱਡੀਆਂ ਦਾ, ਬਸ ਆਹ ਸ਼ੌਂਕ ਸੀਗਾ, ਆਹ ਸ਼ੌਂਕ ਪੂਰੇ ਕਰ ਰਹੇ ਸਰ। ਜਿਹੜੇ ਕੰਮ ਕਿਸੇ ਨੇ ਨਹੀਂ ਕੀਤੇ ਤੁਹਾਨੂੰ ਕਰਕੇ ਦਿਖਾਉਣੇ ਆ, ਤੁਸੀਂ ਆਪਣੇ ਬੱਚਿਆਂ ਨੂੰ ਦੱਸਿਆ ਕਰੋਗੇ ਕਿ ਅਸੀਂ ਕਦੀ ਵੋਟ ਪਾਈ ਸੀਗੀ।
ਤੁਸੀਂ ਦੱਸਿਆ ਕਰੋਗੇ ਕਿ ਜਿਸ ਬੰਦੇ ਨੂੰ ਅਸੀਂ 22 ਚ ਵੋਟਾਂ ਪਾਈਆਂ, ਕੁਲਦੀਪ ਸਿੰਘ ਧਾਲੀਵਾਲ ਨੂੰ।